ਤੇ ਹੈ ਨਹੀਂ, ਰਹਿ ਨਹੀਂ ਗਿਆ ਗੇਟ, ਤੇ ਹੁਣ ਤੇ ਕੱਲੇ ਇਹ ਗੇਟ ਗੇਟ ਹੀ ਰਹਿ ਗਿਆ।
ਆਪਣੇ ਫਾਇਰ ਬ੍ਰਿਗੇਡ ਹੁੰਦਾ ਸੀਗਾ, ਹੁਣ ਫਾਇਰ ਬ੍ਰਿਗੇਡ ਕਮੇਟੀ ਕੋਲ ਚਲਾ ਗਿਆ।
ਭਾਜੀ ਥੋੜੇ ਸੰਗਦੇ ਆ। ਸਤਿ ਸ੍ਰੀ ਅਕਾਲ।
ਸੋ ਫਿਰ ਇੱਥੇ ਜਿਵੇਂ ਜਿਵੇਂ ਆ ਕੇ ਸਾਰੇ ਨਾ ਹੁਣ
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਨਵੀਂ ਵੀਡੀਓ ਤੇ ਨਵੇਂ ਹੀ ਦਿਨ ਦੇ ਨਾਲ। ਸਾਡੀ ਕੋਸ਼ਿਸ਼ ਇਹ ਹੈ ਕਿ ਅਸੀਂ ਤੁਹਾਡੇ ਤੱਕ ਚੰਗੀਆਂ ਵੀਡੀਓਜ਼ ਪਹੁੰਚਾਈਏ, ਇਤਿਹਾਸਿਕ ਤੇ ਜਿਨ੍ਹਾਂ ਦੇ ਵਿੱਚ ਮਿੱਥ ਹੋਣ, ਇਦਾਂ ਦੀਆਂ ਵੀਡੀਓ ਤੁਹਾਡੇ ਤੱਕ ਪਹੁੰਚਾਈਏ, ਤੁਹਾਡੇ ਘਰਾਂ ਤੱਕ ਪਹੁੰਚਾਈਏ। ਅਸੀਂ ਪੰਜਾਬ ਟੂਰ ਸ਼ੁਰੂ ਕੀਤਾ ਸੀਗਾ ਤੇ ਉਹਦੇ ਵਿੱਚ ਅਸੀਂ ਕੁਝ ਕੁ ਵੀਡੀਓ ਤੁਹਾਡੇ ਰੂਬਰੂ ਕੀਤੀਆਂ ਸੀ। ਬੇਸ਼ੱਕ ਜੇ ਤੁਸੀਂ ਨਹੀਂ ਦੇਖੀਆਂ ਤਾਂ ਪਲੀਜ਼ ਤੁਸੀਂ ਸਾਡੇ ਚੈਨਲ ਤੇ ਆਓ ਤੇ ਉਹ ਵੀਡੀਓਜ਼ ਨੂੰ ਦੇਖੋ। ਸਾਡੀ ਕੋਸ਼ਿਸ਼ ਹੈ ਪੰਜਾਬ ਨੂੰ ਪੂਰੇ ਡੂੰਘੇ ਤਰੀਕੇ ਦੇ ਨਾਲ ਜਾਣਨ ਦੀ, ਤੇ ਜਿਹਦੇ ਲਈ ਸਾਨੂੰ ਤੁਹਾਡੇ ਸਾਥ ਦੀ ਜ਼ਰੂਰਤ ਹੈ ਤੇ ਤੁਸੀਂ ਸਾਡਾ ਸਾਥ ਦਿਓ। ਅਸੀਂ 23 ਜ਼ਿਲ੍ਹਿਆਂ ਅਤੇ 12,729 ਪਿੰਡਾਂ ਨੂੰ ਤੁਹਾਡੇ ਰੂਬਰੂ ਕਰ ਸਕੀਏ ਤੇ ਉਹਨਾਂ ਦੇ ਵਿੱਚ ਲੁਕਿਆ ਇਤਿਹਾਸ ਤੁਹਾਡੇ ਰੂਬਰੂ ਕਰ ਸਕੀਏ। ਸੋ ਪਲੀਜ਼ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਸ਼ੇਅਰ ਕਰਨਾ ਨਾ ਭੁੱਲਿਓ ਤੇ ਹੋਰਾਂ ਦੋਸਤਾਂ ਤੋਂ ਵੀ ਚੈਨਲ ਨੂੰ ਸਬਸਕ੍ਰਾਈਬ ਕਰਵਾਓ। ਸੋ ਅੱਜ ਅਸੀਂ ਪੰਜਾਬ ਟੂਰ ਦੇ ਇੱਕ ਹੋਰ ਨਵੀਂ ਵੀਡੀਓ ਲੈ ਕੇ ਤੁਹਾਡੇ ਲਈ ਹਾਜ਼ਰ ਹਾਂ ਤੇ ਅੱਜ ਸਾਡੀ ਕੋਸ਼ਿਸ਼ ਰਹੇਗੀ ਤੁਹਾਨੂੰ ਇਸ ਜਗ੍ਹਾ ਤੇ ਇਤਿਹਾਸ ਬਾਰੇ ਵੀ ਜਾਣੂ ਕਰਵਾਈਏ। ਉਹ ਅੱਜ ਤੁਹਾਡੇ ਅਸੀਂ ਰੂਬਰੂ ਕਰਾਂਗੇ, ਜਿਹਨੂੰ ਕਿ ਪੁਰਾਣੇ ਜ਼ਿਲ੍ਹਿਆਂ ਦੇ ਵਿੱਚੋਂ ਇੱਕ ਜ਼ਿਲ੍ਹਾ ਕਿਹਾ ਜਾਂਦਾ ਹੈ, ਫਿਰੋਜ਼ਪੁਰ ਸ਼ਹਿਰ। ਅਸੀਂ ਅੱਜ ਫਿਰੋਜ਼ਪੁਰ ਸ਼ਹਿਰ ਪਹੁੰਚੇ ਹੋਏ ਹਾਂ ਤੇ ਇੱਥੋਂ ਦਾ ਇਤਿਹਾਸ, ਇੱਥੋਂ ਦੇ ਲੋਕਾਂ ਨਾਲ ਵਿਚਰਾਂਗੇ, ਸ਼ਹਿਰ ਬਾਜ਼ਾਰ ਤੁਹਾਨੂੰ ਜੋ ਜੋ ਹੈ ਤੁਹਾਨੂੰ ਅਸੀਂ ਦਿਖਾਵਾਂਗੇ। ਸੋ ਆਓ ਚੱਲਦੇ ਹਾਂ, ਚਲੋ ਜੀ।
ਓਏ, ਲਿਫਟ 'ਚ ਫਰਕ ਪਿਆ ਕਿ ਨਹੀਂ?
ਹਾਂਜੀ, ਹੁਣ ਅਸੀਂ ਫਿਰੋਜ਼ਪੁਰ ਸ਼ਹਿਰ ਦੀ ਮੇਨ ਬਾਜ਼ਾਰ ਐਂਟਰੈਂਸ ਤੇ ਪਹੁੰਚ ਚੁੱਕੇ ਹਾਂ। ਇੱਧਰ ਮੇਰੇ ਪਿੱਛੇ ਹੀ ਤੁਸੀਂ ਦੇਖ ਸਕਦੇ ਹੋ ਦਿੱਲੀ ਗੇਟ। ਫਿਰੋਜ਼ਪੁਰ ਸ਼ਹਿਰ ਇੱਕ ਐਸਾ ਸ਼ਹਿਰ ਹੈ ਕਿ ਜਿਹੜਾ ਇਤਿਹਾਸ ਦੇ ਨਾਲ ਜੁੜੀਆਂ ਬਹੁਤ ਹੀ ਲੋਕ ਕਥਾਵਾਂ ਤੇ ਬਹੁਤ ਹੀ ਸਾਰੇ ਮਿੱਥ ਲੈ ਕੇ ਜੁੜਿਆ ਹੋਇਆ ਹੈ। ਤੇ ਫਿਰੋਜ਼ਪੁਰ ਸ਼ਹਿਰ ਨੂੰ ਵਸਾਉਣ ਵਾਲੇ ਦਿੱਲੀ ਦੇ ਸੁਲਤਾਨ ਫਿਰੋਜ਼ ਸ਼ਾਹ ਤੁਗਲਕ, ਜਿਨ੍ਹਾਂ ਨੇ ਇਸ ਸ਼ਹਿਰ ਨੂੰ ਵਸਾਇਆ ਸੀਗਾ ਤੇ ਨਾਲ ਹੀ ਇੱਕ ਰੱਖਿਆ ਦੇ ਲਈ 10 ਗੇਟ ਵੀ ਬਣਾਏ ਸੀਗੇ, ਜਿਹੜੇ ਕਿ ਇਸ ਸ਼ਹਿਰ ਦੇ ਚਾਰੋਂ ਤਰਫ ਤੇ ਬਣੇ ਹੋਏ ਨੇ। ਸੋ ਉਹਨਾਂ ਬਾਰੇ ਵੀ ਤੁਹਾਨੂੰ ਜਾਣਕਾਰੀ ਦਵਾਂਗਾ। ਪਹਿਲਾਂ ਤੁਸੀਂ ਦੇਖੋ ਮੇਰੇ ਪਿੱਛੇ ਦਿੱਲੀ ਗੇਟ। ਇਹ ਗੇਟ ਇਸ ਲਈ ਬਣਾਇਆ ਗਿਆ ਸੀ ਕਿ ਵੀ ਦਿੱਲੀ ਦੇ ਜਾਣ ਵਾਲੇ ਰਸਤੇ ਦੇ ਲਈ, ਵੀ ਇਹ ਰਸਤਾ ਜਿਹੜਾ ਉਹ ਦਿੱਲੀ ਨੂੰ ਹੀ ਜਾਂਦਾ ਹੈ। ਮੈਂ ਕੈਮਰਾਮੈਨ ਨੂੰ ਕਹਿਣਾ ਕਿ ਤੁਸੀਂ ਪਿੱਛੇ ਵੀ ਦਿਖਾਓ ਬਾਜ਼ਾਰ, ਵੀ ਇਹ ਜਿਹੜਾ ਬਾਜ਼ਾਰ ਹੈ ਇਧਰੋਂ ਹੀ ਐਂਟਰੈਂਸ ਹੈ।
ਤੇ ਇੱਕ ਸਾਈਡ ਤੇ ਇਹਦੇ ਹੈ ਬਗਦਾਦੀ ਗੇਟ। ਬਾਕੀ ਹੌਲੀ ਹੌਲੀ ਮੈਂ ਤੁਹਾਨੂੰ ਇਹਨਾਂ ਗੇਟਾਂ ਬਾਰੇ ਜਾਣਕਾਰੀ ਦੇਵਾਂਗਾ ਤੇ ਗੇਟਾਂ ਦੇ ਨਾਮ ਪ੍ਰੋਪਰਲੀ ਦੱਸਾਂਗਾ। ਸੋ ਆਇਓ ਹੁਣ ਬਾਜ਼ਾਰ ਦੇ ਅੰਦਰ ਚੱਲਦੇ। ਵੈਸੇ ਤਾਂ ਅੱਜ ਹੁਣ ਦੇ ਟਾਈਮ ਦੇ ਵਿੱਚ ਇਹਨਾਂ ਗੇਟਾਂ ਦੀ ਇੱਕ ਨਾਮ ਹੀ ਰਹਿ ਗਏ ਨੇ, ਗੇਟ ਤੇ ਖਤਮ ਹੀ ਹੋ ਚੁੱਕੇ ਨੇ। ਪਹਿਲਾਂ ਇਹਨਾਂ ਗੇਟਾਂ ਦੇ ਵਿਚਾਲੇ ਇੱਕ ਦਰਵਾਜ਼ੇ ਵੀ, ਵੱਡੇ ਵੱਡੇ ਦਰਵਾਜ਼ੇ ਵੀ ਬਣੇ ਸੀਗੇ। ਇਹ ਤੇ ਹੁਣ ਸਿਰਫ ਇੱਕ ਨਾਮ ਨੂੰ ਬਣਾਇਆ ਗਿਆ ਗੇਟ ਹੈ, ਦਿੱਲੀ ਗੇਟ। ਬਹੁਤ ਸਾਰੇ ਲੋਕ ਆ ਜਿਹੜੇ ਇਸ ਸ਼ਹਿਰ ਦੇ ਵਿੱਚ ਆਉਂਦੇ ਨੇ ਤਾਂ ਉਹ ਇਹਨਾਂ ਗੇਟਾਂ ਦੇ ਨਾਮ ਦੇ ਨਾਲ ਹੀ ਆਪਣੀ ਮੰਜ਼ਿਲ ਤੱਕ ਪਹੁੰਚ। ਤੇ ਹਾਂਜੀ, ਅਸੀਂ ਫ਼ਿਰੋਜ਼ਪੁਰ ਘੁੰਮਦੇ ਪਏ ਸੀਗੇ ਤੇ ਅਸੀਂ ਦਿੱਲੀ ਗੇਟ ਅੰਦਰ ਐਂਟਰ ਕੀਤਾ ਸੀਗਾ ਤੇ ਸਾਨੂੰ ਕਾਫੀ ਨੇ ਦੱਸਿਆ ਕਿ ਜਿਹੜਾ ਪੁਰਾਣਾ ਬਾਜ਼ਾਰ ਆ ਉਹ ਕਾਫੀ ਅੱਗੇ ਆ। ਜਦੋਂ ਅਸੀਂ ਪੁਰਾਣੇ ਬਾਜ਼ਾਰ ਦੇ ਅੰਦਰ ਆਏ ਤੇ ਅਸੀਂ ਪੁੱਛਿਆ ਕਿ ਕਿਹੜਾ ਉਹ ਬੰਦਾ ਹੈ ਜਿਹੜਾ ਕਿ ਇਸ ਫ਼ਿਰੋਜ਼ਪੁਰ ਦੇ ਥੋੜ੍ਹਾ ਬਹੁਤ ਇਤਿਹਾਸ ਜਾਣਦਾ ਹੋਵੇ ਜਾਂ ਪੁਰਾਣਾ ਬੰਦਾ ਜਿਹਨੂੰ ਕਹਿ ਸਕਦੇ ਹਾਂ ਆਪਾਂ। ਤੇ ਸਾਨੂੰ ਇੱਧਰ ਅੰਕਲ ਜੀ ਹੁਣੀ, ਵਿਜੇ ਆਨੰਦ ਜੀ ਹੁਣੀ ਮਿਲੇ ਆ। ਤੇ ਆਓ ਤੁਹਾਨੂੰ ਇਹਨਾਂ ਨਾਲ ਗੱਲ ਕਰਦੇ ਆਪਾਂ ਤੇ ਤੁਹਾਨੂੰ ਇਹ ਇਤਿਹਾਸ ਦੱਸਣਗੇ ਇੱਥੋਂ ਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆਹ ਫੜ ਲਓ ਅੰਕਲ ਜੀ।
ਮੈਂ ਭਾਜੀ 1960 ਦੀ ਪਹਿਲਾਂ ਗੱਲ ਕਰਦਾ। ਫ਼ਿਰੋਜ਼ਪੁਰ ਸ਼ਹਿਰ ਦੇ ਵਿੱਚ 8-9 ਦਰਵਾਜ਼ੇ ਹੁੰਦੇ ਸੀਗੇ। ਦਿੱਲੀ ਗੇਟ ਤੋਂ ਸ਼ੁਰੂ ਹੁੰਦੇ ਸੀਗੇ। ਦਿੱਲੀ ਗੇਟ, ਆਪਣੇ ਮੇਜਨੀ ਗੇਟ, ਮੁਲਤਾਨੀ ਗੇਟ, ਕਸੂਰੀ ਗੇਟ, ਅੰਮ੍ਰਿਤਸਰੀ ਗੇਟ, ਬਾਂਸੀ ਗੇਟ, ਮਖੂ ਗੇਟ, ਜੀਰਾ ਗੇਟ ਤੇ ਮੋਰੀ ਗੇਟ।
ਤੇ ਬਗਦਾਦੀ ਗੇਟ।
ਤੇ ਬਗਦਾਦੀ ਗੇਟ। ਇਹਨਾਂ ਦਰਵਾਜ਼ਿਆਂ ਅੰਦਰ ਤੇ ਸ਼ਹਿਰ ਹੁੰਦਾ ਸੀਗਾ, ਬਾਹਰ ਕੋਈ ਮਕਾਨ ਨਹੀਂ ਹੁੰਦਾ ਸੀਗਾ। ਤੇ ਇੱਥੇ ਸ਼ਹਿਰ 'ਚ ਇੱਕ ਮੋਦੀ ਮਿੱਲ ਬੜੀ ਮਸ਼ਹੂਰ ਹੁੰਦੀ ਸੀਗੀ। ਉੱਥੇ ਸਾਰੇ ਪੰਜਾਬ ਦੇ ਵਿੱਚ ਆਟੇ ਊਟੇ ਸਪਲਾਈ ਹੁੰਦੀ ਸੀਗੀ। 1960 ਦੇ ਵਿੱਚ ਸ਼ਹਿਰ ਤੋਂ ਬਾਹਰ ਇੱਕ ਕਾਸ਼ੀ ਵੀ ਬਣੀ ਸੀਗੀ। ਉਹ ਉਸ ਤੋਂ ਬਾਅਦ ਜਿਉਂ ਸ਼ਹਿਰ ਵਧਣ ਲੱਗਾ, ਬਾਹਰ ਬਾਹਰ ਫੈਲਦਾ ਗਿਆ, ਤੇ ਹੁਣ ਸ਼ਹਿਰ 'ਚ ਆਬਾਦੀ ਘੱਟ ਹੈ, ਬਾਹਰ ਆਬਾਦੀ ਬਹੁਤ ਜ਼ਿਆਦਾ ਹੋ ਗਈ ਹੈ।
ਤੇ ਇਹ ਨੇ ਜੀ ਵਿਜੇ ਵਿਜੇ ਆਨੰਦ ਜੀ।
ਆਨੰਦ ਜੀ।
ਤੇ ਬਹੁਤ ਹੀ ਚੰਗਾ ਲੱਗਾ ਵੈਸੇ ਤੇ ਇਹਨਾਂ ਨੂੰ ਮਿਲ ਕੇ। ਪਹਿਲਾਂ ਪਿੱਛੇ ਅਸੀਂ ਕਾਫੀਆਂ ਨੂੰ ਪੁੱਛਿਆ ਤੇ ਕੋਈ ਜਵਾਬ ਹੀ ਨਹੀਂ ਦੇ ਰਿਹਾ ਸੀਗਾ। ਕੋਈ ਕਹਿ ਰਿਹਾ ਮੀਡੀਆ ਨਾਲ ਅਸੀਂ ਗੱਲ ਨਹੀਂ ਕਰਦੇ। ਹੁਣ ਕੁਛ ਕੁ ਗੱਲਾਂ ਰਹਿ ਗਈਆਂ ਸੀ ਬਾਜ਼ਾਰ ਬਾਰੇ। ਪਹਿਲਾਂ ਤਾਂ ਸਾਨੂੰ ਅੰਕਲ ਜੀ ਇਹ ਦੱਸੋ ਕਿ ਪੁਰਾਣਾ ਬਾਜ਼ਾਰ تے ہن تے نواں بازار بن گیا، ہے نا جی؟
آہ جو پرانا بازار، ایہہ نا دلی گیٹ توں لے کے ملتانی گیٹ تک جیہڑا بازار چھوٹا جیہڑا بازار، ایہنوں سب پرانا بازار ہی کہندے نیں۔
اچھا جی۔
تے پہلے ساڈے ایتھے نور شاہ دے کول اپنے فائر بریگیڈ ہوندا سیگا، ہن فائر بریگیڈ کمیٹی گھر چلا گیا۔ تے آہ ساڈے سامنے ککڑاں دی بلڈنگ ہوندی سیگی، انگریزاں ٹائم ایتھے عدالت لگدی سیگی۔
اچھا جی۔
تے آہ فائر بریگیڈ سامنے چھوٹی جیل ہوندی سی، پر وڈی جیل نہیں ہوندی سیگی۔ جو کدی کدی پولیس والے ایتھے جیل وچ ایتھے ایڈ کردے۔
ٹھیک ہے جی۔ چلو ہن آپاں اگے، بڑا چنگا لگا جی تہاڈے نال مل کے، تے تہاڈا شکریہ جی، تسیں سانوں اینا کجھ دسیا۔ تے ہاں جی، ہن آپاں چلدے آں بغدادی گیٹ ول، تے اگے تہانوں ہوراں گੇਟ وی وکھاواں گے تے اوہناں دے اتہاس وی دساں گے۔ چلو جی۔ سو ہاں جی، ਫਿਰੋਜ਼ਪੁਰ گھم رہے آں اسیں تے ਫਿਰੋਜ਼ਪੁਰ بارے ڈونگھیاں ਗੱਲਾਂ جیہڑیاں تہاڈے روبرو کردے پئے آں۔ جیویں کہ پہلاں بابا جی نے وی دسیا سیگا، ਫਿਰੋਜ਼ਪੁਰ ਦੇ جنے وی گیٹ نیں، 10 گیٹ نیں، اوہناں دے نیم دسیا تہانوں سارا کجھ۔ ہن اسیں پہنچے ہاں اوہناں 10 ਗੇਟਾਂ ਦੇ ਵਿੱਚੋਂ اک ਗੇਟ ہے جیہڑا ਬਗਦਾਦੀ ਗੇਟ ہے، جیہنوں کہ ہن ਜੱਸਾ ਸਿੰਘ ਰਾਮਗੜ੍ਹੀਆ ਦੇ ਨਾਮ ਤੋਂ ਵੀ ਜਾਣਿਆ جاندا ہے۔ تے پہلاں اس دا وجود ہے جیہڑا ختم ہو چکیا سی، ایہنوں دوبارہ توں رینوویٹ کیتا گیا ہے، اس گیٹ نوں دوبارہ توں بنایا گیا ہے۔ تے ہن آپاں اس دے اندر چلدے آں تے دکھاؤنے آں اس دے اندر دا حال تہانوں وی کس طریقے ہن اس دی مارکیٹ کی بنی ہوئی ہے۔ چلو چلدے آں۔ تو ہاں جی، ہن اسیں ਬਗਦਾਦੀ ਗੇਟ ਦੇ ਅੰਦਰ ਐਂਟਰ ਕੀਤਾ ਸੀਗਾ تے ਫਿਲਹਾਲ ਜਦੋਂ ਅਸੀਂ ਦੇਖਿਆ ਤਾਂ ਬਾਜ਼ਾਰ ਦੇ ਅੰਦਰ ਲੱਕੜ ਮੰਡੀ ਵੀ ਕਹਿੰਦੇ ਆ ਵੀਰੇ। ਤੇ ਤੁਹਾਨੂੰ ਵੀਰੇ, ਤੁਹਾਡਾ ਨੇਮ?
ਮੇਰਾ ਨਾਮ ਨਰਿੰਦਰ ਸਿੰਘ ਵੀਰ ਜੀ।
ਤੇ ਨਰਿੰਦਰ ਸਿੰਘ ਵੀਰ ਜੀ ਤੁਹਾਨੂੰ ਇਸ ਬਗਦਾਦੀ ਗੇਟ ਦੇ ਅੰਦਰ ਦੇ ਬਾਜ਼ਾਰ ਬਾਰੇ ਤੁਹਾਨੂੰ ਕੁਝ ਦੱਸਣਗੇ। ਤੇ ਹਾਂਜੀ ਵੀਰੇ।
ਵੀਰ ਜੀ, ਇਹ ਨਾ ਪਹਿਲਾਂ ਇਹਦਾ ਨਾਂ ਹੁੰਦਾ ਸੀ, ਬਗਦਾਦੀ ਗੇਟ ਨੂੰ ਜੋੜੀ ਬਾਜ਼ਾਰ ਕਹਿੰਦੇ ਹੁੰਦੇ ਸੀ। ਉਹ ਇੱਥੇ ਪਹਿਲਾਂ ਸਾਰੇ ਲੱਕੜ ਦਾ ਹੀ ਕੰਮ ਕਰਦੇ ਸੀ। ਉਸ ਤੋਂ ਪਹਿਲਾਂ ਇਹ ਜਿਵੇਂ ਪਾਕਿਸਤਾਨ ਤੋਂ ਪਹਿਲਾਂ ਇੱਧਰ ਮੁਸਲਮਾਨ ਲੋਕ ਰਹਿੰਦੇ ਸੀ। ਜਦੋਂ ਪਾਕਿਸਤਾਨ ਤੇ ਹਿੰਦੁਸਤਾਨ ਦੀ ਵੰਡ ਹੋਈ, ਉਸ ਤੋਂ ਬਾਅਦ ਇੱਧਰ ਦੇ ਲੋਕ ਉੱਧਰ ਚਲੇ ਗਏ, ਉੱਧਰ ਦੇ ਜਿਵੇਂ ਇੱਧਰ ਆ ਗਏ, ਜਿਨ੍ਹਾਂ ਜਿਨ੍ਹਾਂ ਨੂੰ ਜਿਵੇਂ ਜਿਵੇਂ ਅਲਾਟ ਹੋਇਆ। ਤੇ ਉਦੋਂ ਫਿਰ ਇੱਥੇ ਜਿਵੇਂ ਜਿਵੇਂ ਆ ਕੇ ਸਾਰੇ ਨਾ ਹੁਣ ਮਿਸਤਰੀਆਂ ਦੇ ਘਰ ਆ ਕੇ ਬੈਠ ਗਏ ਸੀ ਇਸ ਬਾਜ਼ਾਰ ਦੇ ਵਿੱਚ। ਸਾਰੇ ਲੱਕੜ ਦਾ ਕੰਮ ਕਰਦੇ ਸੀ ਪੁਰਾਣੇ ਟਾਈਮ ਤੇ, ਲੱਕੜ ਦੀਆਂ ਚੀਜ਼ਾਂ ਬਣਾਉਂਦੇ ਸੀ, ਗੱਡੇ ਗੁੱਡੇ ਹੋ ਗਏ ਤੇ ਹਲ ਪੰਜਾਲੀਆਂ ਡੰਗਰਾਂ ਵਾਲੀਆਂ। ਤੇ ਹੁਣ ਉਹ ਹੌਲੀ ਹੌਲੀ ਇਹ ਸਾਰੇ ਜਿਵੇਂ ਬਦਲਦਾ ਜਾਂਦਾ ਹੈ, ਤੇ ਘਟ ਗਿਆ ਲੱਕੜ ਦਾ ਕੰਮ ਹੁਣ ਇੱਥੇ, ਹਰੇਕ ਤਰ੍ਹਾਂ ਦੀ ਦੁਕਾਨ ਹੀ ਬਣ ਗਈ ਹੈ ਬਾਜ਼ਾਰ ਦੇ ਵਿੱਚ।
ਅੱਛਾ ਵੀਰੇ, ਇੱਕ ਗੱਲ ਹੋਰ ਏ ਵੀ ਇਹਨੂੰ ਜੱਸਾ ਸਿੰਘ ਰਾਮਗੜ੍ਹੀਆ ਵੀ ਕਹਿੰਦੇ ਇਸ ਗੇਟ ਨੂੰ, ਹਨਾ? ਤੇ ਇਹ ਹੁਣ ਬਣਿਆ ਜਾਂ ਪਹਿਲਾਂ ਸੀ?
ਇਹ ਬਾਅਦ ਚੋਂ ਇਹਦਾ ਨਾਂ ਰੱਖਿਆ ਗਿਆ ਜੱਸਾ ਸਿੰਘ ਰਾਮਗੜ੍ਹੀਆ ਗੇਟ, ਹੁਣ ਰੱਖਿਆ ਗਿਆ ਨਾਮ। ਇਹਦੇ ਨਾਲ ਨਾ ਗੁਰਦੁਆਰਾ ਸੀ, ਜੱਸਾ ਸਿੰਘ ਰਾਮਗੜ੍ਹੀਆ ਗੁਰਦੁਆਰਾ ਏ। ਗੁਰਦੁਆਰੇ ਦੇ ਨਾਂ ਨੂੰ ਹੁਣ ਇਹਦੇ ਨਾਲ ਅਟੈਚ ਕਰ ਦਿੱਤਾ ਇਸ ਗੇਟ ਨੂੰ, ਤਾਂ ਰਾਮਗੜ੍ਹੀਆ ਗੇਟ ਕਹਿੰਦੇ ਨੇ, ਕਿਉਂਕਿ ਇੱਧਰ ਸਾਰੇ ਘਰ ਰਾਮਗੜ੍ਹੀਆਂ ਦੇ ਜ਼ਿਆਦੇ ਘਰ ਨੇ ਨਾ ਇੱਥੇ, ਤਾਂ ਕਰਕੇ। ਹਾਂਜੀ।
ਤੇ ਹਾਂਜੀ, ਵੈਸੇ ਵਧੀਆ ਲੱਗਾ, ਤੁਸੀਂ ਵਧੀਆ ਸਾਨੂੰ ਸੰਬੋਧਨ ਕੀਤਾ।
ਠੀਕ ਹੈ।
ਤੇ ਹਾਂਜੀ, ਬਸ ਬੜੀ ਮਿਹਰਬਾਨੀ ਜੀ, ਬਸ ਸ਼ੁਕਰੀਆ ਜੀ। ਸੋ ਦੋਸਤੋ, ਬਗਦਾਦੀ ਗੇਟ ਤੋਂ ਬਾਅਦ ਹੁਣ ਅਸੀਂ ਪਹੁੰਚੇ ਹਾਂ ਜੀਰਾ ਗੇਟ। ਤੁਸੀਂ ਮੇਰੇ ਪਿੱਛੇ ਵੇਖਦੇ ਹੋ ਜੀਰਾ ਗੇਟ, ਇਹਨੂੰ ਵੀ ਨਵਾਂ ਹੀ ਬਣਾਇਆ ਗਿਆ। ਵੈਸੇ ਤਕਰੀਬਨ ਹੀ ਜਿੰਨੇ ਵੀ ਫਿਰੋਜ਼ਪੁਰ ਦੇ ਚਾਰੇ ਪਾਸੇ ਗੇਟ ਨੇ, 10 ਗੇਟ ਨੇ, ਉਹਨਾਂ 10 ਗੇਟਾਂ ਨੂੰ ਕਿਸੇ ਨੂੰ ਨਵਾਂ ਬਣਾਇਆ ਗਿਆ ਤੇ ਕਿਸੇ ਦਾ ਨਾਮੋ ਨਿਸ਼ਾਨ ਨਹੀਂ। ਤੇ ਇਹਦੇ ਅੰਦਰ ਜਿਹੜਾ ਬਾਜ਼ਾਰ ਹੈ, ਉਹ ਬਾਜ਼ਾਰ ਦੇ ਵਿੱਚ ਹਰੇਕ ਚੀਜ਼ ਮਿਲ ਜਾਂਦੀ ਹੈ, ਜਿਵੇਂ ਕਰਿਆਨੇ ਦੀਆਂ ਦੁਕਾਨਾਂ, ਸਵੀਟ ਸ਼ਾਪ ਨੇ ਜਾਂ ਚੱਪਲ ਵਗੈਰਾ ਜੋ ਵੀ ਤੁਸੀਂ ਖਰੀਦਣਾ, ਉਹ ਇਸ ਬਾਜ਼ਾਰ ਦੇ ਅੰਦਰੋਂ ਮਿਲ ਜਾਣੀ ਹੈ। ਤੋ ਆਓ ਹੁਣ ਅਸੀਂ ਲੈ ਕੇ ਚੱਲਦੇ ਹਾਂ ਤੁਹਾਨੂੰ ਅਗਲੇ ਗੇਟ, ਜਿਹਨੂੰ ਕਿ ਮਖੂ ਗੇਟ ਕਹਿੰਦੇ ਆ। ਸੋ ਦੋਸਤੋ, ਹੁਣ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਮਖੂ ਗੇਟ, ਜਿਹੜਾ ਕਿ ਮਖੂ ਨੂੰ ਜਾਣ ਵਾਲੇ ਰਸਤੇ ਲਈ ਬਣਾਇਆ ਗਿਆ ਸੀਗਾ। ਫਿਲਹਾਲ ਕੀ ਹੁਣ ਇਹ ਗੇਟ ਸਿਰਫ ਇੱਕ ਨਾਮ ਦਾ ਹੀ ਗੇਟ ਹੈ। ਪਹਿਲਾਂ ਪੁਰਾਣਾ ਜਿਹੜਾ ਗੇਟ ਸੀ, ਉਹ ਢਹਿ ਢੇਰੀ ਹੋ ਚੁੱਕਿਆ ਤੇ ਇਹ ਹੁਣ ਨਵਾਂ ਜਿਹੜਾ ਗੇਟ ਬਣਾਇਆ ਗਿਆ। ਬਾਜ਼ਾਰ ਦੇ ਅੰਦਰ ਬਹੁਤ ਹੀ ਚਹਿਲ ਪਹਿਲ ਹੈ, ਕਿਉਂਕਿ ਕੱਲ੍ਹ 15 ਤਰੀਕ ਆ ਤੇ ਸ਼ਿਵਰਾਤਰੀ ਦਾ ਦਿਨ ਤਿਉਹਾਰ ਆ, ਤੇ ਇਸ ਕਰਕੇ ਬਾਜ਼ਾਰ ਦੇ ਅੰਦਰ ਕਾਫੀ ਜ਼ਿਆਦਾ ਰੌਣਕ ਆ। ਕੱਲ੍ਹ ਦੇ ਲਈ ਲੰਗਰ ਲੱਗਣੇ ਆ ਜਾਂ ਜੋ ਵੀ ਹੈ, ਉਸ ਦੇ ਕਰਕੇ ਕਾਫੀ ਜ਼ਿਆਦਾ ਰੌਣਕ ਬਣੀ ਹੋਈ ਹੈ। ਤੇ ਇੱਧਰ ਤੁਸੀਂ ਵੇਖੋ, ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਵੀ ਕਿਵੇਂ ਬਾਜ਼ਾਰ ਭਰਿਆ ਹੋਇਆ। ਇਹ ਇਸੇ ਤਰ੍ਹਾਂ ਹੀ ਰਹਿੰਦਾ ਵੀ ਬਾਜ਼ਾਰ ਭਰਿਆ ਹੋਇਆ। ਤੇ ਇੱਧਰ ਜਿਹੜਾ ਤਾਂ ਮੈਂ ਕੈਮਰਾਮੈਨ ਨੂੰ ਕਹਿੰਦਾ ਵੀ ਕੈਮਰਾਮੈਨ ਦਿਖਾਏ ਇੱਧਰ ਬਾਜ਼ਾਰ, ਵੀ ਇਹ ਜਿਹੜਾ ਰਸਤਾ ਹੈ, ਉਹ ਜਾਂਦਾ ਹੈ ਮਖੂ ਨੂੰ। ਚਲੋ ਜੀ, ਹੁਣ ਆਪਾਂ ਅਗਲੇ ਗੇਟ ਵੱਲ ਚੱਲਦੇ ਹਾਂ, ਜਿਹਨੂੰ ਕਿ ਬਾਂਸੀ ਗੇਟ ਕਹਿੰਦੇ ਆ ਜੀ। ਆਜੋ ਜੀ। ਚਲੋ। ਸੋ ਹਾਂਜੀ ਦੋਸਤੋ, ਹੁਣ ਅਸੀਂ ਪਹੁੰਚੇ ਹਾਂ ਬਾਂਸੀ ਗੇਟ। ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ, ਸੇਮ ਜਿੰਨੇ ਵੀ ਫਿਰੋਜ਼ਪੁਰ ਦੇ ਚਾਰੇ ਹਿੱਸੇ ਨੇ, ਚਾਰੇ ਹਿੱਸਿਆਂ ਤੇ ਹੀ ਗੇਟ ਬਣੇ ਹੋਏ ਨੇ, ਮੈਂ ਪਹਿਲਾਂ ਵੀ ਦੱਸਿਆ ਤੁਹਾਨੂੰ, ਤੇ ਇਹ ਸਾਰੇ ਨਵੇਂ ਬਣਾਏ ਗਏ। ਆ ਬਾਜ਼ਾਰ ਦੇ ਵਿੱਚ ਭੀੜ ਬਹੁਤ ਜ਼ਿਆਦੀ ਹੈ, ਸ਼ਾਮ ਦਾ ਟਾਈਮ ਹੋ ਚੁੱਕਿਆ ਹੈ। ਤੇ ਬਾਂਸੀ ਗੇਟ ਨੂੰ ਇਸ ਕਰਕੇ ਕਿਹਾ ਜਾਂਦਾ ਕਿਉਂਕਿ ਇਹਦੇ ਅੰਦਰ ਜਿਹੜਾ ਹੁੰਦਾ ਸੀ, ਬਾਂਸ ਦਾ ਬਾਜ਼ਾਰ ਹੁੰਦਾ ਸੀ ਉਸ ਟਾਈਮ। ਤੇ ਹੁਣ ਤੇ ਸਿਰਫ ਇੱਕ ਨਾਮ ਦੇ ਬਾਂਸੀ ਗੇਟ ਰਹਿ ਗਿਆ। ਤੇ ਆਓ ਹੁਣ ਲੈ ਕੇ ਚੱਲਦੇ ਤੁਹਾਨੂੰ ਅਗਲੇ ਗੇਟ, ਜਿਹਨੂੰ ਕਿ ਅਸੀਂ ਪਹੁੰਚ ਚੁੱਕੇ ਹਾਂ ਅੰਮ੍ਰਿਤਸਰੀ ਗੇਟ। ਆ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਅੰਮ੍ਰਿਤਸਰੀ ਗੇਟ। ਤੇ ਆਪਾਂ ਚੱਲਦੇ ਹਾਂ ਇਹਦੇ ਅੰਦਰ ਤੇ ਪੁੱਛਦੇ ਆਪਾਂ ਇਸ ਨੂੰ ਅੰਮ੍ਰਿਤਸਰੀ ਗੇਟ ਕਿਉਂ ਕਿਹਾ ਜਾਂਦਾ ਹੈ। ਚੱਲ ਆ।
ਅਸੀਂ ਅੰਮ੍ਰਿਤਸਰ ਗੇਟ ਦੇ ਅੰਦਰ ਐਂਟਰ ਹੋਏ ਸੀਗੇ ਤੇ ਇੱਧਰ ਤੁਹਾਡਾ ਨਾਮ ਭਾਜੀ ਪਹਿਲਾਂ ਤੇ? ਭਾਜੀ ਥੋੜੇ ਸੰਗਦੇ ਆ। ਸਤਿ ਸ੍ਰੀ ਅਕਾਲ ਪਹਿਲਾਂ ਤੇ ਜੀ। ਪਹਿਲਾਂ ਤੁਸੀਂ ਤੁਹਾਡਾ ਨੇਮ ਦੱਸੋ।
ਮੇਰਾ ਨਾਮ ਪ੍ਰਮੋਦ ਹੈ ਜੀ।
ਪ੍ਰਮੋਦ ਜੀ, ਤੇ ਪ੍ਰਮੋਦ ਜੀ ਸਾਨੂੰ ਦੱਸਣਗੇ ਵੀ ਅੰਮ੍ਰਿਤਸਰੀ ਗੇਟ ਇਹਨੂੰ ਕਿਉਂ ਕਿਹਾ ਜਾਂਦਾ, ਵੀ ਕਿਉਂ ਇਹਦਾ ਨੇਮ ਅੰਮ੍ਰਿਤਸਰੀ ਗੇਟ ਪਿਆ। ਹਾਂਜੀ ਪ੍ਰਮੋਦ ਜੀ।
ਅੰਮ੍ਰਿਤਸਰੀ ਗੇਟ ਇਹਦਾ ਸ਼ੁਰੂ ਦਾ, ਜਦੋਂ ਹਿੰਦੁਸਤਾਨ ਪਾਕਿਸਤਾਨ ਨਹੀਂ ਸੀ ਬਣਿਆ, ਉਦੋਂ ਦਾ ਇਹਨੂੰ ਅੰਮ੍ਰਿਤਸਰੀ ਗੇਟ ਕਿਹਾ ਜਾਂਦਾ, ਕਿਉਂਕਿ ਇਹ ਜਿਹੜੀ ਅੰਮ੍ਰਿਤਸਰੀ ਗੇਟ ਦੇ ਮਤਲਬ ਕਿ ਇੱਥੋਂ ਸੜਕ ਜਿਹੜੀ, ਜਦੋਂ ਪਾਕਿਸਤਾਨ ਦਾ ਏਰੀਆ ਖੁੱਲ੍ਹਾ ਸੀ, ਇਕੱਠਾ ਸੀ ਜਦੋਂ ਪਾਕਿਸਤਾਨ ਹਿੰਦੁਸਤਾਨ, ਉਦੋਂ ਇੱਧਰੋਂ ਦੀ ਅੰਮ੍ਰਿਤਸਰੀ ਗੇਟ ਸੜਕ ਜਾਂਦੀ ਸੀ, ਮਤਲਬ ਕਿ ਸੜਕ ਜਾ ਰਹੀ ਸੀ ਉਦੋਂ। ਮਤਲਬ ਕਿ ਇਹ ਇੱਥੋਂ ਗੱਡੀ ਵੀ, ਉਦੋਂ ਗੱਡੀ ਵੀ ਚੱਲਦੀ ਸੀ, ਪਾਕਿਸਤਾਨ ਨੂੰ ਜਾਂਦੀ ਸੀ, ਲਾਹੌਰ ਪਾਕਿਸਤਾਨ, ਇੰਜ ਹੀ ਉਹਨਾਂ ਨਾਲ ਕਿ ਅੰਮ੍ਰਿਤਸਰੀ ਗੇਟ ਤੋਂ, ਇਹ ਅੰਮ੍ਰਿਤਸਰੀ ਗੇਟ, ਜਿਹੜਾ ਜੀਰਾ ਗੇਟ ਹੈ, ਉੱਥੋਂ ਜੀਰੇ ਨੂੰ ਸੜਕ ਜਾਂਦੀ, ਦਿੱਲੀ ਗੇਟ ਤੋਂ ਸਿੱਧਾ ਵਾਇਆ ਦਿੱਲੀ ਗੇਟ ਜਾਂਦੀ। ਇਹ ਇਸ ਕਰਕੇ ਹਰ ਇੱਕ ਦਾ ਮਤਲਬ ਕਸੂਰੀ ਗੇਟ, ਇੱਧਰ ਕਸੂਰੀ ਗੇਟ ਹੈ, ਉਹ ਕਸੂਰ ਨੂੰ ਸੜਕ ਜਾਂਦੀ ਸੀ। ਇਸ ਕਰਕੇ ਇਹਨਾਂ ਨੂੰ ਸਾਰੇ ਜਿਵੇਂ ਜਿਵੇਂ ਗੇਟ ਬਣੇ, ਉਵੇਂ ਉਵੇਂ ਸੜਕਾਂ ਬਣੀਆਂ। ਇਸ ਕਰਕੇ ਇਹਨੂੰ ਅੰਮ੍ਰਿਤਸਰੀ ਗੇਟ ਕਿਹਾ ਜਾਂਦਾ।
ਤੇ ਹਾਂਜੀ, ਹੁਣ ਤੁਹਾਨੂੰ ਦੱਸਿਆ ਵੀ ਅੰਮ੍ਰਿਤਸਰੀ ਇਹਨੂੰ ਕਿਉਂ ਗੇਟ ਕਿਹਾ ਜਾਂਦਾ। ਤੇ ਪ੍ਰਮੋਦ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ, ਬੜੀ ਮਿਹਰਬਾਨੀ, ਤੁਸੀਂ ਥੋੜਾ ਜਿਹਾ ਟਾਈਮ ਕੱਢਿਆ ਲਈ ਸਾਡੇ ਲਈ।
ਕਾਰਨ ਪਤਾ ਕੀ, ਇਹਨਾਂ ਚੀਜ਼ਾਂ ਦਾ ਥੋੜਾ ਡਰ ਵੀ ਲੱਗਦਾ, ਕਿਉਂਕਿ ਅੱਜ ਕੱਲ੍ਹ ਮਾਹੌਲ ਬਹੁਤ ਖਰਾਬ ਹੈ।
ਸੋ ਦੋਸਤੋ, ਹੁਣ ਅਸੀਂ ਪਹੁੰਚੇ ਹੋਏ ਹਾਂ ਕਸੂਰੀ ਗੇਟ। ਇਹ ਜਿਹੜਾ ਤੁਸੀਂ ਮੇਰੇ ਪਿੱਛੇ ਗੇਟ ਵੇਖ ਰਹੇ ਹੋ, ਇਹਨੂੰ ਕਸੂਰੀ ਗੇਟ ਕਿਹਾ ਜਾਂਦਾ। ਜਿਹੜਾ ਪੁਰਾਣਾ ਗੇਟ ਸੀ, ਉਹਦਾ ਤੇ ਨਾਮੋ ਨਿਸ਼ਾਨ ਨਹੀਂ ਰਿਹਾ, ਬਟ ਅਸੀਂ ਇੱਥੋਂ ਪਤਾ ਕੀਤਾ ਸੀ ਵੀ ਇੱਥੇ ਗੇਟ ਕਿਉਂ ਨਹੀਂ ਬਣਿਆ ਹੋਇਆ, ਤੇ ਸਾਨੂੰ ਇਹ ਦੱਸਿਆ ਗਿਆ ਕਿ ਇੱਥੇ ਜਿਹੜੀ ਬਾਜ਼ਾਰ ਦੀ ਜਿਹੜੀ ਜਗ੍ਹਾ ਘੱਟ ਹੋਣ ਦੇ ਕਰਕੇ ਇੱਥੇ ਜਿਹੜਾ ਗੇਟ ਦਾ ਨਿਰਮਾਣ ਨਹੀਂ ਕੀਤਾ ਗਿਆ। ਤੇ ਬਾਜ਼ਾਰ ਦੇ ਵਿੱਚ ਲਾਂਘੇ ਟਾਪੇ ਦੇ ਲਈ ਬਹੁਤ ਔਖਾ ਹੁੰਦਾ ਸੀਗਾ, ਕੋਈ ਵੀ ਸਾਧਨ ਜਿਹੜਾ ਲੰਘਣਾ ਬਹੁਤ ਔਖਾ ਸੀਗਾ, ਇਸ ਕਰਕੇ ਇਹਦਾ ਨਿਰਮਾਣ ਨਹੀਂ ਕੀਤਾ ਗਿਆ। ਤੇ ਇਹ ਹੈ ਜੀ ਕਸੂਰੀ ਗੇਟ। ਤੇ ਬਾਕੀ ਹੁਣ ਅਗਲਾ ਗੇਟ ਹੈ ਜਿਹੜਾ, ਉਹ ਹੈਗਾ ਮੁਲਤਾਨੀ ਗੇਟ। ਤੇ ਆਪਾਂ ਉਹ ਆਪਣੀ ਜਿਹੜੀ ਲਾਸਟ ਡੈਸਟੀਨੇਸ਼ਨ, ਉਸ ਤੋਂ ਬਾਅਦ ਇਸ ਵੀਡੀਓ ਨੂੰ ਆਪਾਂ ਇੱਥੇ ਹੀ ਐਂਡ ਕਰਾਂਗੇ ਜੀ। ਤੇ ਆਓ ਲੈ ਕੇ ਚੱਲਦੇ ਹਾਂ ਤੁਹਾਨੂੰ ਮੁਲਤਾਨੀ ਗੇਟ ਵੱਲ, ਚਲੋ ਜੀ। ਸੋ ਦੋਸਤੋ, ਸ਼ਾਮ ਦਾ ਟਾਈਮ ਹੈ ਤੇ ਕੁਵੇਲਾ ਹੋ ਚੁੱਕਿਆ, ਸੂਰਜ ਵੀ ਢਲ ਚੁੱਕਿਆ। ਤੇ ਫਿਲਹਾਲ ਹੁਣ ਅਸੀਂ ਪਹੁੰਚੇ ਹਾਂ ਮੁਲਤਾਨੀ ਗੇਟ। ਇੱਕ ਇਹੀ ਗੇਟ ਆ ਜਾਂ ਇੱਕ ਹੀਰਾ ਮੰਡੀ ਵਾਲੀ ਸਾਈਡ ਤੇ ਪੁੱਛਿਆ ਸੀਗਾ ਅਸੀਂ ਵੀ ਗੇਟ ਦੋ ਹੀ ਰਹਿ ਗਏ ਨੇ ਜਿਹੜੇ ਹਾਲੇ ਤੱਕ ਪੁਰਾਣੇ ਹੀ ਰੱਖੇ ਹੋਏ। ਫਿਲਹਾਲ ਇੱਥੇ ਗੇਟ ਹੁੰਦੇ ਸੀਗੇ, ਹੁਣ ਤੇ ਹੈ ਨਹੀਂ, ਰਹਿ ਨਹੀਂ ਗਿਆ ਗੇਟ, ਤੇ ਹੁਣ ਤੇ ਇਕੱਲੇ ਇਹ ਗੇਟ ਗੇਟ ਹੀ ਰਹਿ ਗਿਆ। ਤੇ ਆਓ ਤੁਹਾਨੂੰ ਹੁਣ ਅੰਦਰ ਦਾ ਵਿਖਾਉਣੇ ਆ ਦ੍ਰਿਸ਼ ਵੀ ਕਿਸ ਤਰੀਕੇ ਦਾ ਹੈ ਗੇਟ। ਵੈਸੇ ਤਾਂ ਅੰਦਰ ਅਸੀਂ ਵੇਖਿਆ ਵੀ ਬਾਲੇ ਵਗੈਰਾ ਛੱਤਾਂ ਦੇ ਜਿਵੇਂ ਹੁੰਦੇ ਆ ਕੱਚੇ ਟਾਈਪ ਦੇ, ਉਸੇ ਤਰੀਕੇ ਦੇ ਬਣਿਆ ਹੋਇਆ। ਤੇ ਆਜੋ ਲੈ ਕੇ ਚੱਲਦੇ ਤੁਹਾਨੂੰ ਅੰਦਰ, ਤੇ ਆਜੋ ਜੀ।
ਆਹ ਦੇਖੋ ਵੀ ਆਪਾਂ ਆਪਣੇ ਘਰਾਂ ਦੇ ਵਿੱਚ ਵੀ ਪਹਿਲਾਂ ਜਿਹੜੇ ਕੱਚੇ ਘਰ ਹੁੰਦੇ ਸੀ, ਉਹਨਾਂ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਛੱਤਾਂ ਦੀ ਮੁਰੰਮਤ ਹੁੰਦੀ ਸੀਗੀ ਤੇ ਇੱਥੇ ਵੀ ਬਾਲੇ ਤੇ ਇੱਟਾਂ ਲੱਗੀਆਂ ਹੋਈਆਂ ਹਨਾ, ਇਸੇ ਤਰੀਕੇ ਨਾਲ ਹੀ ਬਣਾਇਆ ਗਿਆ। ਤੇ ਆਹ ਪੁਰਾਣੀਆਂ ਦੁਕਾਨਾਂ ਤੇ ਇੱਧਰ ਗੇਟ ਹੁੰਦਾ ਸੀ, ਬਟ ਹੁਣ ਫਿਲਹਾਲ ਤੇ ਨਹੀਂ ਰਹਿ ਗਿਆ ਗੇਟ, ਤੇ ਸਿਰਫ ਤੋਂ ਸਿਰਫ ਇੱਕ ਦਰਵਾਜ਼ਾ ਹੀ ਰਹਿ ਗਿਆ। ਤੇ ਆਓ, ਆਹ ਵੇਖੋ, ਆਹ ਵੇਖੋ ਪੁਰਾਣੀ ਦੁਕਾਨ ਹੈ, ਕਿੰਨੀ ਪੁਰਾਣੀ ਦੁਕਾਨ ਬਣਾਈ ਹੋਈ ਹੈ। ਤੇ ਇੱਧਰ ਵੀ ਹੈ। ਤੇ ਲੋਕੇਸ਼ਨ ਬਹੁਤ ਹੀ ਜ਼ਿਆਦਾ ਵਧੀਆ ਵੈਸੇ ਤੇ। ਹਾਂਜੀ, ਤੁਹਾਡੇ ਸ਼ਹਿਰ ਦੀ ਜੀ। ਤੁਹਾਡੇ ਸ਼ਹਿਰ ਹਾਂਜੀ, ਆ ਜਾਏਗੀ।
ਆ ਸਕਦੀ?
ਤੋ ਹਾਂਜੀ, ਇਹ ਸੀਗਾ ਫਿਰੋਜ਼ਪੁਰ ਸ਼ਹਿਰ। ਜ਼ੀਰੋ ਬਜਟ ਪੰਜਾਬ ਟੂਰ ਦੀ ਇਹ ਮੇਰੀ ਵੀਡੀਓ ਸੀਗੀ ਤੇ ਆਸ ਕਰਦਾ ਤੁਹਾਨੂੰ ਚੰਗੀ ਲੱਗੀ ਹੋਵੇਗੀ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ। ਆਪਾਂ ਇਸ ਤੋਂ ਬਾਅਦ ਫਿਰੋਜ਼ਪੁਰ ਜ਼ਿਲ੍ਹੇ ਦੇ ਵੱਖੋ ਵੱਖਰੇ ਪਿੰਡਾਂ ਦੇ ਵਿੱਚ ਹੀ ਜਾਵਾਂਗੇ ਤੇ ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ। ਸ਼ੁਕਰੀਆ, ਤਬ ਤੱਕ ਦੇ ਲਈ ਰੱਬ ਰਾਖਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੇ। ਸਤਿ ਸ਼੍ਰੀ ਅਕਾਲ।